ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਜਿਹੜਾ ਸਾਡਾ 117 ਸਾਲ ਪੁਰਾਣਾ ਜਿਹੜੇ ਸਾਡੇ ਪ੍ਰੈਸਟੀਜੀਅਸ ਇੰਸਟੀਟਿਊਟਸ ਨੇ ਜਿਹਦੇ ਚ ਏਐਸ ਜਿਹੜਾ ਸਾਡਾ ਇੱਕ ਬ੍ਰਾਂਡ ਹੈ ਏਐਸ ਜਿਹੜੀ ਮੈਨੇਜਮੈਂਟ ਇਹਦੇ ਥੱਲੇ ਚਾਰ ਕਾਲਜਸ ਤਿੰਨ ਸਕੂਲਸ ਚੱਲਦੇ ਨੇ ਔਰ ਬਹੁਤ ਵੱਡੇ ਲੈਵਲ ਦੇ ਉੱਤੇ ਅਸੀਂ ਇਹ ਕਿਤੇ ਅੱਜ ਦੇ ਨਹੀਂ 117 ਸਾਲ ਪੁਰਾਣੇ ਚੱਲਦੇ ਇੰਸਟੀਟਿਊਟਸ ਨੇ 7 ਤੋਂ 8000 ਦੇ ਕਰੀਬ ਬੱਚਾ ਇਸ ਸਮੇਂ ਕਰੰਟੂ ਦੇ ਸਟੱਡੀ ਕਰ ਰਹੇ ਆ ਪੜ ਰਹੇ ਆ ਔਰ ਉਰੇ ਦੇ ਪੜੇ ਹੋਏ ਬੱਚੇ ਕੋਈ ਆਈਐਸ ਕੋਈ ਆਈਪੀਐਸ ਡਾਕਟਰ ਪੀਐਚਡੀ ਹੋਲਡਰ ਕਿੱਥੇ ਕਿੱਥੇ ਤੱਕ ਨਹੀਂ ਪਹੁੰਚੇ ਔਰ ਬਹੁਤ ਵੱਡੇ ਲੈਵਲ ਤੇ इवन देन ਕਿ ਭਗਤ ਪੂਰਨ ਸਿੰਘ ਜੀ ਕਿੱਡੇ ਵੱਡੇ ਮਤਲਬ ਕਿ ਉਹਨਾਂ ਤੋਂ ਉਸ ਤੋਂ ਵੱਡਾ ਕੌਣ ਹੋਊਗਾ ਉਹ ਵੀ ਭਗਤ ਪੂਰਨ ਸਿੰਘ ਜੀ ਵੀ ਇਸ ਇੰਸਟੀਚਿਊਟ ਦੇ ਵਿੱਚ ਜਾਨੀ ਕਿ ਆਪਣੀ ਤਾਲੀਮ ਹਾਸਲ ਕਰਕੇ ਗਏ ਨੇ ਸੋ ਮੈਂ ਅੱਜ ਉਰੇ ਪਹੁੰਚਣ ਤੇ ਸਾਡੇ ਪਾਰਟੀ ਪ੍ਰੈਜ਼ੀਡੈਂਟ ਕੈਬਨਨ ਮਿਨਿਸਟਰ ਸ਼੍ਰੀ ਅਮਨ ਅਰੋੜਾ ਜੀ ਦਾ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਧੰਨਵਾਦ ਕਰਦਾ ਹਾਂ ਉੱਥੇ ਮੈਂ ਅੱਜ ਖੰਨਾ ਦੀ ਧਰਤੀ ਵਿਖੇ ਕਿਉਂਕਿ ਮੇਰੀ ਆਪਣੀ ਕੰਸਟਿਟੂਐਂਟੀ ਹੈ ਮੈਂ ਇਹਨਾਂ ਦਾ ਉਰੇ ਪਹੁੰਚਣ ਤੇ ਵੈਲਕਮ ਵੀ ਕਰਦਾ ਹਾਂ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਨਾਲ ਉਹਨਾਂ ਦੀ ਅਣਖ ਦੇ ਨਾਲ ਵਾਰ-ਵਾਰ ਉਹ ਬੁਲਾਇਆ ਜਾਂਦਾ ਹੈ ਕੇਂਦਰ ਸਰਕਾਰ ਵੱਲੋਂ ਭਾਜਪਾ ਵੱਲੋਂ ਸਮੇਂ-ਸਮੇਂ ਸਿਰ ਬਾਮ ਰੋੜ ਕੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਉਹਨਾਂ ਦੀ ਅਣਖ ਨੂੰ ਸੱਟ ਮਾਰੀ ਜਾਵੇ ਮੈਂ ਸਮਝਦਾ ਕਿ ਪੰਜਾਬ ਯੂਨੀਵਰਸਿਟੀ ਕੱਲੇ ਪੰਜਾਬ ਜਾਂ ਚੰਡੀਗੜ੍ਹ ਦਾ ਨਹੀਂ ਪੂਰੇ ਮੁਲਕ ਦਾ ਇੱਕ ਮਾਨਮਤਾ ਇੰਸਟੀਚਿਊਟ ਬੜਾ ਪ੍ਰੈਸਟੀਜੀਅਸ ਇੰਸਟੀਚਿਊਟ ਹੈ ਔਰ ਉਹਦੇ ਜੱਦੀ ਪੁਸ਼ਤੀ ਮੋਤਾਂ ਤੋਂ ਸਦੀਆਂ ਤੋਂ ਜੋ ਉਹਨਾਂ ਦੇ ਸਿਸਟਮਸ ਬਣੇ ਹੋਏ ਨੇ ਉਹਨਾਂ ਨੂੰ ਢਾਹ ਢੇਰੀ ਕਰਕੇ ਨਵੇਂ ਆਪ ਦੇ ਨਾਦਰ ਸ਼ਾਹੀ ਹੁਕਮ ਜਾਰੀ ਕਰ ਰਹੇ ਨੇ ਉਹ ਤੇ ਕਬਜ਼ਾ ਕਰਨ ਦੇ ਲਈ ਜਿਵੇਂ ਬਾਕੀ ਇੰਸਟੀਚੂਨਸ ਕੇਂਦਰ ਸਰਕਾਰ ਨੇ ਭਾਜਪਾ ਨੇ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਖਤਮ ਕਰ ਦਿੱਤੀਆਂ ਮੈਂ ਸਮਝਦਾ ਕਿ ਇਹ ਉਹਨਾਂ ਵੱਲੋਂ ਇੱਕ ਹੋਰ ਕੋਸ਼ਿਸ਼ ਸੀ ਕਿ ਪਰ ਇਹਨੂੰ ਮੂੰਹ ਤੋੜਵਾ ਜਵਾਬ ਹੈ ਜਿਹੜਾ ਉਹ ਪੰਜਾਬ ਨੇ ਪੰਜਾਬ ਦੇ ਵਿਦਿਆਰਥੀਆਂ ਨੇ ਇੰਟੈਲੈਕਚੁਅਲਸ ਨੇ ਪਾਰਟੀਆਂ ਨੇ ਪੰਜਾਬ ਸਰਕਾਰ ਨੇ ਸਾਰਿਆਂ ਨੇ ਦਿੱਤਾ ਹੈ মিডিਆ ਨੇ ਬਹੁਤ ਵੱਡਾ ਸਾਥ ਦਿੱਤਾ ਤੇ ਕੱਲ ਜਿਸ ਤਰੀਕੇ ਦਾ ਅਤਿਆਚਾਰ ਕੀਤਾ ਗਿਆ ਡਾਂਗਾ ਭਰਾਈਆਂ ਵੀ ਆ ਪੱਤਰਕਾਰਾਂ ਦੇ ਉੱਪਰ ਸਟੂਡੈਂਟਸ ਦੇ ਉੱਪਰ અત્યੰਤ ਨਿੰਦਨਯੋਗ ਹੈ ਪਰ ਮੈਂ ਕੇਂਦਰ ਨੂੰ ਸਪਸ਼ਟ ਕਰ ਦੇਣਾ ਚਾਹੂਗਾ ਕਿ ਇਹੋ ਜਿਹੀਆਂ ਤੁਸੀਂ ਅੱਗਾਂ ਦੇ ਨਾਲ ਖੇਡਣ ਵਾਲਾ ਕੰਮ ਨਾ ਕਰੋ ਜੇ ਖੇਡੋਗੇ ਤੇ ਨੁਕਸਾਨ ਤੁਹਾਡਾ ਹੀ ਹੋਊਗਾ ਸੋ ਇਸ ਕਰਕੇ ਇਹ ਇਨ੍ਹਾਂ ਚੀਜ਼ਾਂ ਤੋਂ ਵਰਤ ਨੂੰ ਵਰਜਿਤ ਕਰੋ ਔਰ ਇਹ ਅੱਗੇ ਤੋਂ ਇਹੋ ਜਿਹੀ ਚੀਜ਼ਾਂ ਬਰਦਾਸ਼ਤ ਨਹੀਂ ਹੋਣੀ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਜਿਹੜਾ ਸਾਡਾ 117 ਸਾਲ ਪੁਰਾਣਾ ਜਿਹੜੇ ਸਾਡੇ ਪ੍ਰੈਸਟੀਜੀਅਸ ਇੰਸਟੀਟਿਊਟਸ ਨੇ ਜਿੱਦੇ 'ਚ AS ਜਿਹੜਾ ਸਾਡਾ ਇੱਕ ਬ੍ਰਾਂਡ ਹੈ AS ਜਿਹੜੀ ਮੈਨੇਜਮੈਂਟ ਇਹਦੇ ਥੱਲੇ 4 ਕਾਲਜਸ 3 ਸਕੂਲਸ ਚੱਲਦੇ ਨੇ ਔਰ ਬਹੁਤ ਵੱਡੇ ਲੈਵਲ ਦੇ ਉੱਤੇ ਅਸੀਂ ਇਹ ਕਿਤੇ ਅੱਜ ਦੇ ਨਹੀਂ 117 ਸਾਲ ਪੁਰਾਣੇ ਚੱਲਦੇ ਇੰਸਟੀਟਿਊਟਸ ਨੇ 7 ਤੋਂ 8000 ਦੇ ਕਰੀਬ ਬੱਚਾ ਇਸ ਸਮੇਂ ਕਰੰਟੂ ਦੇ ਸਟੱਡੀ ਕਰ ਰਹੇ ਆ ਪੜ੍ਹ ਰਹੇ ਆ ਔਰ ਊੜੇ ਦੇ ਪੜੇ ਹੋਏ ਬੱਚੇ ਕੋਈ IAS ਕੋਈ IPS ਡਾਕਟਰ PhD ਹੋਲਡਰ ਕਿੱਥੇ ਕਿੱਥੇ ਤੱਕ ਨਹੀਂ ਪਹੁੰਚੇ ਔਰ ਬਹੁਤ ਵੱਡੇ ਲੈਵਲ ਤੇ ਇਵੇਂ ਨਨਕੇ ਭਗਤ ਪੂਰਨ ਸਿੰਘ ਜੀ ਕਿੱਡੇ ਵੱਡੇ ਮਤਲਬ ਕਿ ਉਹਨਾਂ ਤੋਂ ਉਸ ਤੋਂ ਵੱਡਾ ਕੌਣ ਹੋਗਾ ਉਹ ਵੀ ਭਗਤ ਪੂਰਨ ਸਿੰਘ ਜੀ ਵੀ ਇਸ ਇੰਸਟੀਚਿਊਟ ਦੇ ਵਿੱਚ ਜਾਨੀ ਕਿ ਆਪਣੀ ਤਾਲੀਮ ਹਾਸਲ ਕਰਕੇ ਗਏ ਨੇ ਸੋ ਮੈਂ ਅੱਜ ਉਰੇ ਪਹੁੰਚਣ ਤੇ ਸਾਡੇ ਪਾਰਟੀ ਪ੍ਰੈਜ਼ੀਡੈਂਟ ਕੈਬਨਿਟ ਮਿਨਿਸਟਰ ਸ਼੍ਰੀ ਅਮਨ ਅਰੋੜਾ ਜੀ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਉੱਥੇ ਮੈਂ ਅੱਜ ਖੰਨਾ ਦੀ ਧਰਤੀ ਵੀ ਕਿਉਂਕਿ ਮੇਰੀ ਆਪਣੀ ਕੰਸਟਿਟੂਐਂਟੀ ਹੈ ਮੈਂ ਇਹਨਾਂ ਦਾ ਉਰੇ ਪਹੁੰਚਣ ਤੇ ਵੈਲਕਮ ਵੀ ਕਰਦਾ ਹਾਂ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਨਾਲ ਉਹਨਾਂ ਦੀ ਅਣਖ ਦੇ ਨਾਲ ਵਾਰ-ਵਾਰ ਉਹ ਬੋਲਾ ਜਾ ਰਿਹਾ ਜਾਂਦਾ ਹੈ ਕੇਂਦਰ ਸਰਕਾਰ ਵੱਲੋਂ ਭਾਜਪਾ ਵੱਲੋਂ ਸਮੇਂ-ਸਮੇਂ ਸਿਰ ਬਾਮ ਰੋੜ ਕੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਉਹਨਾਂ ਦੀ ਅਣਖ ਨੂੰ ਸੱਟ ਮਾਰੀ ਜਾਵੇ ਮੈਂ ਸਮਝਦਾ ਕਿ ਪੰਜਾਬ ਯੂਨੀਵਰਸਿਟੀ ਇਕੱਲੇ ਪੰਜਾਬ ਜਾਂ ਚੰਡੀਗੜ੍ਹ ਦਾ ਨਹੀਂ ਪੂਰੇ ਮੁਲਕ ਦਾ ਇੱਕ ਮਾਨਮਤਾ ਇੰਸਟੀਚਿਊਟ ਬੜਾ ਪ੍ਰੈਸਟੀਜੀਅਸ ਇੰਸਟੀਚਿਊਟ ਹੈ ਔਰ ਉਹਦੇ ਜੱਦੀ ਪੁਸ਼ਤੀ ਮੂਤਾਂ ਤੋਂ ਸਦੀਆਂ ਤੋਂ ਜੋ ਉਹਨਾਂ ਦੇ ਸਿਸਟਮਸ ਬਣੇ ਹੋਏ ਨੇ ਉਹਨਾਂ ਨੂੰ ਢਾਹ ਢੇਰੀ ਕਰਕੇ ਨਵੇਂ ਆਪ ਦੇ ਨਾਦਰਸ਼ਾਹੀ ਹੁਕਮ ਜਾਰੀ ਕਰ ਰਹੇ ਨੇ ਉਹ ਤੇ ਕਬਜ਼ਾ ਕਰਨ ਦੇ ਲਈ ਜਿਵੇਂ ਬਾਕੀ ਇੰਸਟੀਚੂਨਸ ਕੇਂਦਰ ਸਰਕਾਰ ਨੇ ਭਾਜਪਾ ਨੇ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਖਤਮ ਕਰ ਦਿੱਤੀਆਂ ਅ ਮੈਂ ਸਮਝਦਾ ਕਿ ਇਹ ਉਹਨਾਂ ਵੱਲੋਂ ਇੱਕ ਹੋਰ ਕੋਸ਼ਿਸ਼ ਸੀਗੀ ਪਰ ਇਹਨੂੰ ਮੂੰਹ ਤੋੜਵਾ ਜਵਾਬ ਹੈ ਜਿਹੜਾ ਉਹ ਪੰਜਾਬ ਨੇ ਪੰਜਾਬ ਦੇ ਵਿਦਿਆਰਥੀਆਂ ਨੇ ਇੰਟੈਲੈਕਚੁਅਲਸ ਨੇ ਪਾਰਟੀਆਂ ਨੇ ਇਸ ਪੰਜਾਬ ਸਰਕਾਰ ਨੇ ਸਾਰਿਆਂ ਨੇ ਦਿੱਤਾ ਮੀਡੀਆ ਨੇ ਬਹੁਤ ਵੱਡਾ ਸਾਥ ਦਿੱਤਾ ਤੇ ਕੱਲ ਜਿਸ ਤਰੀਕੇ ਦਾ ਅਤਿਆਚਾਰ ਕੀਤਾ ਗਿਆ ਡਾਂਗਾ ਭਰਾਈਆਂ ਵੀਆਂ ਪੱਤਰਕਾਰਾਂ ਦੇ ਉੱਪਰ ਸਟੂਡੈਂਟਸ ਦੇ ਉੱਪਰ અત્યੰਤ ਨਿੰਦਨਯੋਗ ਹੈ ਪਰ ਮੈਂ ਕੇਂਦਰ ਨੂੰ ਸਪਸ਼ਟ ਕਰ ਦੇਣਾ ਚਾਹੂਗਾ ਕਿ ਇਹੋ ਜਿਹਾ ਤੁਸੀਂ ਅੱਗਾਂ ਦੇ ਨਾਲ ਖੇਡਣ ਵਾਲਾ ਕੰਮ ਨਾ ਕਰੋ ਜੇ ਖੇਡੋਗੇ ਤੇ ਨੁਕਸਾਨ ਤੁਹਾਡਾ ਹੀ ਹੋਊਗਾ ਸੋ ਇਸ ਕਰਕੇ ਇਹ ਇਹਨਾਂ ਚੀਜ਼ਾਂ ਤੋਂ ਵਰਜਿਤ ਕਰੋ ਔਰ ਇਹ ਇਹ ਅੱਗੇ ਤੋਂ ਇਹ ਜਿਹੀ ਚੀਜ਼ਾਂ برداشت ਨਹੀਂ